ਇਹ ਜੀ ਅੱਜ 10 ਦਿਨ ਹੋ ਗਏ, ਆਪਣੀ ਲੜਕੀ ਗੁੰਮ ਹੋ ਗਈ ਸੀ। ਅਸੀਂ ਬਹੁਤ ਹੀ ਦੇਖਭਾਲ ਕਰੀ ਹੈ, ਸਾਨੂੰ ਮਿਲੀ ਨਹੀਂ। ਉਹਨਾਂ ਨੇ ਆਖਿਆ ਤੁਸੀਂ 3 ਵਜੇ ਆਇਓ, 4 ਵਜੇ, ਸਾਨੂੰ ਟਾਈਮ ਦੇਈ ਗਏ। ਅਸੀਂ ਗਰੀਬ ਆਦਮੀ ਆ, ਰੋ ਬਿਲਕ ਕੇ ਅਸੀਂ ਘਰੇ ਵਗ ਗਏ।
ਖੁਆ ਪਿਆ ਕੇ, ਧਾਗਾ ਡੋਰਾ ਸਿੱਟ ਕੇ ਕੁੜੀ ਨੂੰ ਆਪਦੇ ਕਬਜ਼ੇ ਕਰ ਲਈ। ਅਸੀਂ ਇੱਥੇ ਦੇਖੀ ਗਏ, ਘਰੇ ਵੀ ਸਾਹਨੇ ਵਾਲ ਗਏ ਹੈਗੇ, ਘਰ ਦੇ ਉਹਦੇ ਭਰਾ ਕਹਿੰਦੇ ਹੈਗੇ, ਭਰਜਾਈਆਂ ਕਹਿੰਦੀਆਂ ਵੀ ਸਾਡੇ ਕੋਲ ਕੁੜੀ ਨਹੀਂ ਹੈਗੀ।
ਕੁੜੀ ਅਸੀਂ ਵੜਦੇ ਸੀ ਤਾਂ ਸਾਰੇ ਸਾਨੂੰ ਧੱਕਾ ਮਾਰਨ ਲੱਗੇ, ਸਾਨੂੰ ਬਾਹਰ ਕੱਢ ਦਿੱਤੇ। ਕੋਈ ਲੱਤਾਂ ਮਾਰੇ, ਕੋਈ ਥੱਪੜ ਮੁੱਕਾ ਮਾਰੇ, ਸਾਨੂੰ ਬਾਹਰ ਕੱਢ ਦਿੱਤੇ। ਕੋਈ ਕੁੜੀ ਦੀ ਇਹ ਮਾਂ ਹੈਗੀ, ਉੱਥੇ ਪਈ ਹੈ, ਮੁੱਧੀ ਪਈ ਹੈ। ਪਾਣੀ ਛਿੜਕੇ ਤੇ ਮਸਾਂ ਤੇ ਉਸ ਨੂੰ ਸਾਹ ਦਵਾਇਆ ਹੈਗਾ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਇੱਕ ਹਫ਼ਤਾ ਪਹਿਲਾਂ ਇੱਕ ਲੜਕੀ ਇੱਕ ਲੜਕੇ ਦੇ ਨਾਲ ਘਰੋਂ ਚਲੇ ਜਾਂਦੀ ਹੈ, ਜਿਸ ਦੀ ਥਾਣਾ ਡਿਵੀਜ਼ਨ ਨੰਬਰ 7 ਦੇ ਵਿੱਚ ਦਰਖਾਸਤ ਵੀ ਲਿਖਾਈ ਜਾਂਦੀ ਹੈ। ਅੱਜ ਇੱਥੇ ਹਜੂਮ ਇਕੱਠਾ ਹੋਇਆ ਆ ਤੇ ਕਿਉਂਕਿ ਨਾਅਰੇਬਾਜ਼ੀ ਵੀ ਕੀਤੀ ਜਾ ਰਹੀ ਹੈ ਤੇ ਲੜਕਾ ਲੜਕੀ ਨੂੰ ਜਿਹੜਾ ਹੈਗਾ ਪੁਲਿਸ ਨੇ ਬਰਾਮਦ ਵੀ ਕਰ ਲਿਆ ਤੇ ਅੰਦਰ ਬਿਠਾਏ ਵੀ ਹੋਏ ਨੇ। ਹੁਣ ਪਰਿਵਾਰਕ ਮੈਂਬਰ ਦੋਨਾਂ ਧਿਰਾਂ ਦੇ ਇੱਥੇ ਖੜੇ ਨੇ, ਅਸੀਂ ਜਾਣਕਾਰੀ ਲੈ ਲੈਂਦੇ ਕੀ ਪੂਰਾ ਮਾਮਲਾ ਕੀ ਸੀਗਾ। ਇਹ ਪੂਰਾ ਮਾਮਲੇ ਦੇ ਬਾਰੇ ਜਾਣਕਾਰੀ ਦਿਓ ਵੀ ਕੀ ਹੋਇਆ ਤੇ ਕਦੋਂ ਹੋਇਆ।
ਇਹ ਜੀ ਅੱਜ 10 ਦਿਨ ਹੋ ਗਏ, ਆਪਣੀ ਲੜਕੀ ਗੁੰਮ ਹੋ ਗਈ ਸੀ। ਅਸੀਂ ਬਹੁਤ ਹੀ ਦੇਖਭਾਲ ਕਰੀ ਹੈ, ਸਾਨੂੰ ਮਿਲੀ ਨਹੀਂ। ਅਸੀਂ ਫਿਰ ਕੱਲ ਥਾਣੇ 'ਚ ਆ ਕੇ ਰਿਪੋਰਟ ਦਿੱਤੀ ਇਹਨਾਂ ਨੂੰ, ਤਾਂ ਉਹਨਾਂ ਨੇ ਆਖਿਆ ਤੁਸੀਂ 3 ਵਜੇ ਆਇਓ, 4 ਵਜੇ, ਸਾਨੂੰ ਟਾਈਮ ਦੇਈ ਗਏ। ਅਸੀਂ ਗਰੀਬ ਆਦਮੀ ਆ, ਰੋ ਬਿਲਕ ਕੇ ਅਸੀਂ ਘਰੇ ਵਗ ਗਏ। ਨਾ ਰੋਟੀ ਖਾਈ ਹੈ, ਨਾ ਰੋਟੀ ਖਾਈ, ਨਾ ਪਾਣੀ ਪੀਆ। ਕੁੜੀ ਸਾਡੀ ਨਣਦ ਹੈਗੀ ਗੁੱਡੀ ਸਾਡੀ, ਉਹਨੂੰ ਅਟੈਕ ਵੀ ਪੈ ਜਾਂਦਾ ਹੈਗਾ। ਲੜਕੀ ਬਿਮਾਰ ਵੀ ਵਾਹਲੀ ਹੈਗੀ। ਅਸੀਂ ਬਹੁਤ ਦੁਖੀ, ਪਿਓ ਹੈ ਨਹੀਂ। ਇਹ ਗੁੱਡੀ ਹੈਗੀ, ਕਿੱਥੇ ਉਹ ਖੜੇ? ਇਹ ਨੂੰਹ ਹੈਗੀ ਲੜਕੀ, ਇਹ ਨੂੰਹ ਹੈਗੀ। ਇਹ ਦੋ ਮੁੰਡੇ ਹੈਗੇ, ਦੋ ਮੁੰਡੇ, ਤਿੰਨ ਕੁੜੀਆਂ।
ਮੁੰਡਾ ਕੌਣ ਸੀਗਾ ਜਿਹਦਾ ਲੈ ਕੇ ਗਿਆ ਸੀ ਕੁੜੀ ਨੂੰ?
ਉਹ ਸਾਹਨੇ ਵਾਲੇ ਦਾ ਹੈਗਾ, ਗਾਣਾ ਵਜਾਣਾ ਕਰਦਾ ਹੈਗਾ, ਮਾਤਾ ਦੀਆਂ ਭੇਟਾਂ ਪੂਟਾਂ ਗਾਉਂਦੀਆਂ ਤੇ ਬੈਟਰਾਂ 'ਚ ਜਾਂਦਾ, ਪੈਲਸਾਂ 'ਚ, ਤੇ ਠੱਗੀ ਨਾਲੇ ਉਹ ਭਰਾ ਲੱਗਦਾ ਹੈਗਾ ਸਾਡੀ ਸਕੀਰੀ 'ਚ। ਉਹ ਕੋਈ ਗੋਤ ਨਹੀਂ ਲੱਗਦੀ, ਰਿਸ਼ਤਾ ਨਹੀਂ ਲੱਗਦਾ ਹੈਗਾ, ਕੋਈ ਰਿਸ਼ਤਾ ਨਹੀਂ ਲੱਗਦਾ ਹੈਗਾ, ਭਰਾ ਲੱਗਦਾ ਹੈਗਾ। ਤੇ ਕੁੜੀ ਚੰਗੀ ਸੋਹਣੀ ਸੀਗੀ ਤੇ ਉਹਨੂੰ ਖੁਆ ਪਿਆ ਕੇ, ਧਾਗਾ ਡੋਰਾ ਸਿੱਟ ਕੇ ਕੁੜੀ ਨੂੰ ਆਪਦੇ ਕਬਜ਼ੇ ਕਰ ਲਈ। ਅਸੀਂ ਇੱਥੇ ਦੇਖੀ ਗਏ, ਘਰੇ ਵੀ ਸਾਹਨੇ ਵਾਲ ਗਏ ਹੈਗੇ, ਘਰ ਦੇ ਉਹਦੇ ਭਰਾ ਕਹਿੰਦੇ ਹੈਗੇ, ਭਰਜਾਈਆਂ ਕਹਿੰਦੀਆਂ ਵੀ ਸਾਡੇ ਕੋਲ ਕੁੜੀ ਨਹੀਂ ਹੈਗੀ। ਸਾਨੂੰ ਪੱਕਾ ਉੱਥੇ ਸ਼ੱਕ ਸੀਗਾ ਵੀ ਕੁੜੀ ਤੁਹਾਡੇ ਕੋਲ ਹੈਗੀ ਇੱਥੇ। ਆਪਾਂ ਇੱਥੇ ਥਾਣੇ ਚ ਆਏ, ਥਾਣੇ ਵਾਲੇ ਜਮੇ ਮੁੱਕਰ ਗਏ, ਕਹਿੰਦੇ ਮੁੰਡੇ ਕੋਲ ਕੁੜੀ ਨਹੀਂ ਹੈਗੀ। ਇਦਾਂ ਕਰਕੇ ਅਸੀਂ ਬੇਨਤੀ ਵਾਲੀ ਗੱਲ ਹੈ, ਕੁੜੀ ਸਾਨੂੰ ਵਾਪਸ ਆਣੀ ਚਾਹੀਦੀ ਹੈ, ਮੁੰਡਾ ਆਪਦੀ ਥਾਂ ਰਵੇ। ਆਪਾਂ ਆਪੇ ਅਸੀਂ ਕਰਾਂਗੇ ਪੰਚਾਇਤ ਤੋਰੀ ਗੱਲ ਮੁੰਡੇ ਨਾਲ, ਆਪਣੀ ਬਰਾਦਰੀ ਨਾਲ, ਤੇ ਕੁੜੀ ਸਾਡੀ ਹੁਣ ਸਾਨੂੰ ਮਿਲਣੀ ਚਾਹੀਦੀ ਹੈ।
ਤੁਸੀਂ ਹੁਣ ਅੱਜ ਥਾਣੇ ਦੇ ਬਾਹਰ ਵੀ ਆਏ ਹੋ, ਇੱਥੇ ਵੀ ਹੰਗਾਮਾ ਹੋ ਰਿਹਾ, ਕੀ ਕਾਰਨ ਕੀ ਹੈ ਇਹ ਕੁੜੀ ਨੂੰ ਲੈ ਕੇ ਵੀ ਕੁੜੀ ਨੂੰ ਮਿਲਾਇਆ ਜਾਵੇ, ਕੋਈ ਮਿਲਣ ਨਹੀਂ ਦੇ ਰਹੇ ਅੰਦਰ?
ਤੇ ਕੁੜੀ ਸਾਡੇ ਬੰਨੇ, ਅਸੀਂ ਕੁੜੀ ਸਾਡੇ ਕੰਨੀ ਬਿਆਨ ਦੇਵੇ, ਕੁੜੀ ਅਸੀਂ ਲੈ ਕੇ ਜਾਣਾ ਚਾਹੁੰਦੇ ਹੈਗੇ। ਸਾਡੀ ਗੋਤ ਦਾ ਮੁੰਡਾ ਨਹੀਂ ਹੈਗਾ, ਕੋਈ ਰਿਸ਼ਤਾ ਨਹੀਂ ਲੱਗਦਾ ਹੈਗਾ। ਉਹ ਜਾਣ ਕੇ ਕੋਈ ਧਾਗਾ ਤਵੀਤ ਖਵਾ ਕੇ ਏਦਾਂ ਕੁੜੀ ਨੂੰ ਲੈ ਕੇ ਗਿਆ ਹੈ।
ਦੱਸਿਆ ਜਾਂਦਾ ਵੀ ਕੁੜੀ ਤੇ ਮੁੰਡਾ ਦੋਨੇ ਬਾਲਗ ਨੇ।
ਬਾਲਗ ਹੀ ਹੈਗੀ, 16 ਸਾਲ ਦੀ ਉਮਰ ਹੈਗੀ ਕੁੜੀ ਦੀ। ਹਾਂਜੀ, ਹਾਂ, ਬਸ।
ਤੇ ਫਿਰ ਮੁੰਡੇ ਦੀ ਉਮਰ ਕਿੰਨੀ ਹੈ?
ਹੁਣ ਸਾਨੂੰ ਅਸੀਂ ਕੀ ਉਹਦੇ ਉੱਤੇ ਗਏ ਸੀ ਵੀ ਕਦੋਂ ਹੋਇਆ ਸੀ ਉਹਦਾ ਜਨਮ, ਸਾਨੂੰ ਕੀ ਪਤਾ। ਸਾਡੇ ਭਾਵੇਂ 10 ਸਾਲ ਦਾ, 20 ਸਾਲ ਦਾ, ਸਾਨੂੰ ਕੀ ਪਤਾ, ਹੁਣ ਮਾਪਿਆਂ ਨੂੰ ਪਤਾ ਹੈ।
ਹੁਣ ਪੁਲਿਸ ਨੇ ਮੁੰਡੇ ਤੇ ਕੁੜੀ ਨੂੰ ਦੋਵਾਂ ਨੂੰ ਉੱਥੇ ਲਿਆਂਦਾ ਆ?
ਮੁੰਡਾ ਤਾਂ ਹੈ ਨਹੀਂ, ਕੁੜੀ ਹੈਗੀ। ਔਰ ਜੇ ਮੁੰਡਾ ਹੈਗਾ ਤਾਂ ਸਾਈਡ 'ਚ ਬਿਠਾਤਾ ਉਹਨਾਂ ਨੇ, ਸਾਈਡ 'ਚ ਬਿਠਾਤਾ। ਕੁੜੀ ਦਾ ਬੈਠੀ ਕੁੜੀ ਅਸੀਂ ਦੇਖ ਲਿੱਤੀ।
ਹੁਣ ਤੁਹਾਨੂੰ ਮਿਲਣ ਨਹੀਂ ਦੇ ਰਹੇ?
ਕੁੜੀ ਅਸੀਂ ਵੜਦੇ ਸੀ ਤਾਂ ਸਾਰੇ ਸਾਨੂੰ ਧੱਕਾ ਮਾਰਨ ਲੱਗੇ, ਸਾਨੂੰ ਬਾਹਰ ਕੱਢ ਦਿੱਤੇ। ਕੋਈ ਲੱਤਾਂ ਮਾਰੇ, ਕੋਈ ਥੱਪੜ ਮੁੱਕਾ ਮਾਰੇ, ਸਾਨੂੰ ਬਾਹਰ ਕੱਢ ਦਿੱਤੇ। ਕੋਈ ਕੁੜੀ ਦੀ ਉਹ ਮਾਂ ਹੈਗੀ, ਉੱਥੇ ਪਈ ਹੈ, ਮੁੱਧੀ ਪਈ ਹੈ। ਪਾਣੀ ਛਿੜਕੇ ਤੇ ਮਸਾਂ ਤੇ ਉਸਨੂੰ ਸਾਹ ਦਵਾਇਆ ਹੈਗਾ।
ਕੀ ਕਹਿੰਦੇ ਹੋ?
ਇਹ ਥਾਣਾ ਵੀ ਬੰਦ ਕਰ ਲਿਆ, ਗੇਟ ਕਾਹਦੇ ਵਾਸਤੇ ਲਾਇਆ ਨੇ? ਹਾਂਜੀ, ਇਹ ਕੁੜੀਆਂ ਹੈਗੀਆਂ, ਮਾਸੀ ਦੀ ਭੈਣ ਹੈ, ਕੁੜੀ ਹੈਗੀ ਮੇਰੀ। ਉਹ ਗੇਟ ਕਾਹਦੇ ਵਾਸਤੇ? ਥਾਣੇਦਾਰ ਗੇਟ ਥੋੜੇ ਲਾਉਂਦੇ ਹੁੰਦੇ।
ਤੇ ਮੁੰਡੇ ਵਾਲੇ ਵੀ ਹੈਗੇ ਉੱਥੇ?
ਮੁੰਡੇ ਵਾਲੇ ਪਤਾ ਨਹੀਂ ਸੀ, ਨਹੀਂ ਦੇਖਿਆ, ਕੁੜੀ ਹੈਗੀ ਮੁੰਡੇ ਵਾਲੇ ਵੀ ਨਾਲ ਹੀ ਹੈਗੇ ਨਾ ਦੇ।
ਸੋ ਕੁੜੀ ਨੂੰ ਦੱਸਿਆ ਜਾਂਦਾ ਵੀ ਕੁੜੀ ਅੰਦਰ ਬੈਠੀ ਹੈ, ਮੁੰਡਾ ਵੀ ਅੰਦਰ ਹੀ ਹੈ, ਪਰ ਪੁਲਿਸ ਵਾਲੇ ਮਿਲਣ ਨਹੀਂ ਦੇ ਰਹੇ ਹੈ। ਹੁਣ ਦੇਖਦੇ ਹਾਂ ਵੀ ਹੁਣ SHO ਨਾਲ ਵੀ ਗੱਲ ਕਰਾਂਗੇ ਵੀ ਇਸ ਮਾਮਲੇ ਦੇ ਵਿੱਚ ਪੂਰੀ ਸੱਚਾਈ ਕੀ ਹੈ ਤੇ ਇਹਦਾ ਕੀ ਹੱਲ ਨਿਕਲਦਾ ਹੈ। ਹੁਣ ਲੜਕਾ ਲੜਕੀ ਦੇ ਮਾਮਲੇ ਦੇ ਵਿੱਚ ਥਾਣਾ ਡਿਵੀਜ਼ਨ ਨੰਬਰ 7 ਦੇ SHO Bhupinder Singh ji ਦਾ ਕੀ ਕਹਿਣਾ ਆ? ਸਰ, ਕੀ ਸੀ ਮਾਮਲਾ ਇਹ ਜਿਹੜਾ ਲੜਕਾ ਲੜਕੀ ਦਾ ਸੀਗਾ, ਬਾਹਰ ਹਜੂਮ ਇਕੱਠਾ ਹੋਇਆ?
ਇਹ ਜੀ ਆਪਣਾ ਅੱਜ ਤੋਂ 5-6 ਦਿਨ ਪਹਿਲਾਂ ਸਾਡੀ ਇੱਕ ਲੜਕੀ ਸੀਗੀ ਰਾਖੀ, ਉਹ ਉਮਰ ਕਰੀਬ 20 ਸਾਲ, ਉਹ ਆਪਣੀ ਮਰਜ਼ੀ ਨਾਲ ਕਰਨਾ ਦੇ ਮੁੰਡੇ ਨਾਲ ਦਿੱਲੀ ਚਲੀ ਗਈ ਸੀਗੀ। ਉਸ ਤੋਂ ਬਾਅਦ ਉਹ ਅੱਜ ਆਪਣੀ ਮਰਜ਼ੀ ਨਾਲ ਹੀ ਵਾਪਸ ਆ ਗਈ ਹੈ ਤੇ ਥਾਣੇ ਆਈ ਹੈ। ਥਾਣੇ ਆਉਣ ਤੇ ਉਹਦਾ ਬਿਆਨ ਲਿਖਿਆ। ਉਹਨੇ ਕਿਹਾ ਵੀ ਆਪਣੀ ਮਰਜ਼ੀ ਨਾਲ ਮੈਂ ਗਈ ਸੀ, ਮਰਜ਼ੀ ਨਾਲ ਵਾਪਸ ਆ ਗਈ ਹਾਂ। ਤਾਂ ਹੁਣ ਜਿਹੜੇ ਉਹਦੇ ਘਰ ਦੇ ਆ, ਉਹਦੇ ਵਗੈਰਾ ਹੈਗੇ ਆ ਮਹੱਲੇ ਵਾਲੇ, ਉਹ ਇਕੱਠੇ ਹੋ ਕੇ ਵਗੈਰਾ ਆਏ ਆ। ਇਹੀ ਮਸਲਾ, ਹੋਰ ਕੋਈ ਗੱਲ ਨਹੀਂ।
ਤੇ ਲੜਕਾ ਵੀ ਨਾਲ ਆਇਆ ਉਹਦੇ?
ਨਹੀਂ, ਇਕੱਲੀ ਆਈ ਹੈ। ਉਹ ਕਹਿੰਦੀ ਵੀ ਜਦੋਂ ਅਸੀਂ 5-6 ਦਿਨ ਰਹੇ ਹਾਂ ਤਾਂ ਲੜਕਾ ਮੈਨੂੰ ਅੱਗੇ ਲੈ ਕੇ ਜਾਣਾ ਚਾਹੁੰਦਾ ਸੀਗਾ ਤੇ ਮੈਂ ਕਿਹਾ ਨਹੀਂ, ਮੈਂ ਵਾਪਸ ਜਾਣਾ, ਤੇ ਮੈਂ ਉਹਨੂੰ ਬਹਾਨਾ ਮਾਰ ਕੇ ਲੁਧਿਆਣੇ ਦੀ ਟ੍ਰੇਨ 'ਚ ਬਹਿ ਕੇ ਵਾਪਸ ਆਈ।
ਤੇ ਲੜਕੀ ਬਾਲਗ ਹੈ ਜਾਂ ਨਾਬਾਲਗ ਹੈ?
20 ਸਾਲ ਤੋਂ ਉੱਪਰ ਹੈ, ਬਾਲਗ ਹੈ।
ਤੇ ਹੁਣ ਇਹਦੇ 'ਚ ਕੋਈ ਪੁਲਿਸ ਕਾਰਵਾਈ ਹੋਊਗੀ?
ਨਹੀਂ, ਉਹਨੇ ਆਪਣਾ ਬਿਆਨ ਲਿਖਾਤਾ ਵੀ ਮੈਂ ਗਈ ਮਰਜ਼ੀ ਨਾਲ ਸੀ, ਮਰਜ਼ੀ ਨਾਲ ਆ ਗਈ ਹਾਂ, ਕਿਸੇ ਦਾ ਕੋਈ ਕਸੂਰ ਨਹੀਂ ਹੈ, ਪਰੰਤੂ ਮੈਂ ਆਪਣੇ ਮਾਂ ਪਿਓ ਜਿਹੜੇ ਆ ਮੇਰੇ, ਉਹਨਾਂ ਤੋਂ ਮੈਨੂੰ ਖਤਰਾ ਜ਼ਰੂਰ ਹੈ। ਤੇ ਉਸ ਹਿਸਾਬ ਦਾ ਬਿਆਨ ਲਿਖ ਕੇ ਅਸੀਂ ਆਪਣੀ DDR ਵਗੈਰਾ ਪਾਤੀ ਹੈ, ਇਲਾਕਾ ਮੈਜਿਸਟਰੇਟ ਦੇ ਪੇਸ਼ ਕਰਾਂਗੇ, ਜੋ ਜੱਜ ਸਾਹਿਬ ਹੁਕਮ ਦੇਣਗੇ ਉਹਦੇ ਹਿਸਾਬ ਨਾਲ।
ਸੋ ਥਾਣਾ ਪ੍ਰਭਾਰੀ ਜਿਹੜੇ ਸੀਗੇ SHO Bhupinder Singh ਦੇ ਮੁਤਾਬਕ ਆ ਕੁੜੀ ਜਿਹੜੀ ਹੈਗੀ ਆ ਬਾਲਿਗ ਹੈ ਤੇ 20 ਸਾਲ ਤੋਂ ਉੱਪਰ ਦੀ ਹੈ, ਜਦ ਕਿ ਉਹਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਵੀ ਕੁੜੀ ਦੀ ਉਮਰ 16-17 ਸਾਲ ਦੀ ਹੈ। ਹੁਣ ਇਸ ਮਾਮਲੇ ਦੇ ਵਿੱਚ ਕੁੜੀ ਨੇ ਵੀ ਸ਼ੰਕਾ ਜ਼ਾਹਿਰ ਕੀਤੀ ਹੈ ਵੀ ਉਸ ਨੂੰ ਉਸ ਦੇ ਪਰਿਵਾਰ ਤੋਂ ਖਤਰਾ ਹੈ ਤੇ ਪੁਲਿਸ ਨੇ ਵੀ ਕਾਰਵਾਈ ਕਰਦਿਆਂ ਹੋਇਆ ਉਸ ਨੂੰ ਜ਼ਿਲ੍ਹਾ ਮੈਜਿਸਟਰੇਟ ਦੇ ਪੇਸ਼ ਕਰਕੇ ਤੇ ਜੋ ਵੀ ਉਸ ਤੋਂ ਬਾਅਦ ਆਰਡਰ ਆਉਣਗੇ ਜੱਜ ਸਾਹਿਬ ਦੇ ਤੇ ਉਹਦੇ ਮੁਤਾਬਕ ਜਿਹੜੀ ਬਣਦੀ ਕਾਰਵਾਈ ਕੀਤੀ ਜਾਵੇਗੀ। ਤੁਹਾਡਾ ਇਸ ਵੀਡੀਓ ਬਾਰੇ ਕੀ ਕਹਿਣਾ ਹੈ ਤੇ ਤੁਸੀਂ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਆਪਣੀ ਰਾਏ ਦਿਓ ਤੇ ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਤੇ ਲੁਧਿਆਣਾ ਤੋਂ ਕੈਮਰਾਮੈਨ ਦੀਪਕ ਕੁਮਾਰ ਦੇ ਨਾਲ ਪ੍ਰਦੀਪ ਭੰਡਾਰੀ, Ludhiana Live।